ਵਾਹਿਗੁਰੂ ਸਾਹਿਬ ਜੀਓ। ਗਉੜੀ ਸੁਖਮਨੀ ਮਹਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮਹਿ, ਜੁਗਾਦਿ ਗੁਰ ਏ ਨਮਹਿ, ਸਤਿਗੁਰ ਏ ਨਮਹਿ, ਸ੍ਰੀ ਗੁਰਦੇਵ ਏ ਨਮਹਿ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਉ, ਕਾਲ ਕਲੇਸ਼ ਤਨ ਮਾਹਿ ਮਿਟਾਉ। ਸਿਮਰੋ ਜਸ ਬਿਸੰਬਰ ਏਕੇ, ਨਾਮ ਜਪਤ ਅਗਨਤ ਅਨੇਕੇ। ਵੇਦ ਪੁਰਾਨ ਸਿਮਰਤ ਸੁਧਾਖਰ, ਕਿੰਨੇ ਰਾਮ ਨਾਮ ਇਕ ਅੱਖਰ। ਕਿਨ ਕੈ ਜੀ ਜੀਵ ਵਸਾਵੈ, ਤਾਂ ਕੀ ਮਹਿਮਾ ਗਨੀ ਨ ਆਵੈ। ਕਾ ਕੀ ਇਕ ਦਰਸ ਤੁਮਾਰੋ, ਨਾਨਕ ਉਨ ਸੰਗ ਮਉ ਉਧਾਰੋ। ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਰਹਾਉ। ਪਰਬ ਕੇ ਸਿਮਰਨ ਗਰਭ ਨਾ ਬਸੇ, ਪਰਬ ਕੇ ਸਿਮਰਨ ਦੁਖ ਜਮ ਨਸੈ। ਪਰਬ ਕੈ ਸਿਮਰਨ ਕਾਲ ਪਰਹਰੇ, ਪਰਬ ਕੈ ਸਿਮਰਨ ਦੁਸ਼ਮਨ ਟਰੇ। ਪਰਬ ਸਿਮਰਤ ਕਛ ਬਿਘਨ ਨ ਲਾਗੇ, ਪਰਬ ਕੈ ਸਿਮਰਨ ਅਨਦਿਨ ਜਾਗੇ। ਪਰਬ ਕੈ ਸਿਮਰਨ ਬਹੁ ਨ ਵਿਆਪੇ, ਪਰਬ ਕੈ ਸਿਮਰਨ ਦੁਖ ਨ ਸੰਤਾਪੇ। ਪਰਬ ਕਾ ਸਿਮਰਨ ਸਾਧ ਕੇ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਪਰਬ ਕੈ ਸਿਮਰਨ ਰਿੱਧ ਸਿਧ ਨਉ ਨਿਧ, ਪਰਬ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪਰਬ ਕੈ ਸਿਮਰਨ ਜਪ ਤਪ ਪੂਜਾ, ਪਰਬ ਕੈ ਸਿਮਰਨ ਬਿਨਸੇ ਦੂਜਾ। ਪਰਬ ਕੈ ਸਿਮਰਨ ਤੀਰਥ ਇਸ਼ਨਾਨੀ, ਪਰਬ ਕੈ ਸਿਮਰਨ ਦਰਗਹਿ ਮਾਨੀ। ਪਰਬ ਕੈ ਸਿਮਰਨ ਹੋਏ ਸੋ ਭਲਾ, ਪਰਬ ਕੈ ਸਿਮਰਨ ਸੁਫਲ ਫਲਾ। ਸੇ ਸਿਮਰ ਜਿਨ ਆਪ ਸਮਰਾਏ, ਨਾਨਕ ਤਾਂ ਕੇ ਲਾਗੂ ਪਾਏ। ਪਰਬ ਕਾ ਸਿਮਰਨ ਸਭ ਤੇ ਉੱਚਾ, ਪਰਬ ਕੈ ਸਿਮਰਨ ਸਿਮਰਨ ਉਦਰੇ ਮੋਚਾ। ਪਰਬ ਕੈ ਸਿਮਰਨ ਸੁ ਤ੍ਰਿਸ਼ਨਾ ਬੁਝੇ, ਪਰਬ ਕੈ ਸਿਮਰਨ ਸਭ ਕੋ ਸੂਝੇ। ਪਰਬ ਕੈ ਸਿਮਰਨ ਨਾਹੀ ਜਮ ਤਰਾਸਾ, ਪਰਬ ਕੈ ਸਿਮਰਨ ਪੂਰਨ ਆਸਾ। ਪਰਬ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਹਿਰਦ ਮਾ ਸਮਾਏ। ਪਰਬ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪਰਬ ਕੀਓ ਸਿਮਰੈ ਸੇ ਧਨਵੰਤੇ, ਪਰਬ ਕੋ ਸਿਮਰੈ ਸੇ ਪਤਵੰਤੇ। ਪਰਬ ਕੋ ਸਿਮਰੈ ਸੇ ਜਨ ਪਰਵਾਨ, ਪਰਬ ਕੋ ਸਿਮਰੈ ਸੇ ਪੁਰਖ ਪ੍ਰਧਾਨ। ਪਰਬ ਕੋ ਸਿਮਰੈ ਸੇ ਮੁਮਤਾਜੇ, ਪਰਬ ਕੋ ਸਿਮਰੈ ਸੇ ਸਰਬ ਕੇ ਰਾਜੇ। ਪਰਬ ਕੋ ਸਿਮਰੈ ਸੇ ਸੁਖ ਵਾਸੀ, ਪਰਬ ਕੋ ਸਿਮਰੈ ਸਦਾ ਅਬਿਨਾਸੀ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗਿ ਰਵਾਲਾ। ਪਰਬ ਕੋ ਸਿਮਰੈ ਸੇ ਪਰਉਪਕਾਰੀ, ਪਰਬ ਕੋ ਸਿਮਰੈ ਤਿਨ ਸਦ ਬਲਿਹਾਰੀ। ਪਰਬ ਕੋ ਸਿਮਰੈ ਸੇ ਮੁਖ ਸੁਭਾਵੀ, ਪਰਬ ਕੋ ਸਿਮਰੈ ਤਿਨ ਆਤਮ ਜੀਤਾ। ਪਰਬ ਕੋ ਸਿਮਰੈ ਤਿਨ ਨਿਰਮਲ ਰੀਤਾ, ਪਰਬ ਕੋ ਸਿਮਰੈ ਤਿਨ ਆਨੰਦ ਕਨੇਰੇ। ਪਰਬ ਕੋ ਸਿਮਰੈ ਬਸੇ ਹਰਿ ਨੇਰੇ, ਸੰਤ ਕਿਰਪਾ ਤਿਨ ਜਾਗ, ਨਾਨਕ ਸਿਮਰਨ ਪੂਰੇ ਭਾਗ। ਪਰਬ ਕੈ ਸਿਮਰਨ ਕਾਰਜ ਪੂਰੇ, ਪਰਬ ਕੈ ਸਿਮਰਨ ਕਬਹੁ ਨ ਜੂਰੈ। ਪਰਬ ਕੈ ਸਿਮਰਨ ਹਰ ਗੁਣ ਬਾਣੀ, ਪਰਬ ਕੈ ਸਿਮਰਨ ਸਹਿ ਸਮਾਣੀ। ਪਰਬ ਕੈ ਸਿਮਰਨ ਨੈ ਚਲਿ ਆਸਨ, ਪਰਬ ਕੈ ਸਿਮਰਨ ਕਮਲ ਬਿਗਾਸਨ। ਪਰਬ ਕੈ ਸਿਮਰਨ ਅਨਹਦ ਜੁਨਕਾਰ, ਸੁਖ ਪਰਬ ਸਿਮਰਨ ਕਾ ਅੰਤ ਨ ਪਾਰ। ਸਿਮਰੈ ਸੇ ਜਨ ਜਿਨ ਕੋ ਪਰਮਿਆ, ਨਾਨਕ ਤਨ ਜਿਨ ਸਰਣੀ ਪਿਆ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲੁਕ ਬੇਦ ਉਪਾਇ। ਹਰ ਸਿਮਰਨ ਭਏ ਸਿਧ ਦਾਤੇ, ਹਰ ਸਿਮਰਨ ਨੀਚੁ ਕੁੰਡ ਜਾਤੇ।
ਹਰ ਸਿਮਰਨ ਤਾਰੀ ਸਭ ਕਾਰਨ ਕਰਨਾ, ਹਰ ਸਿਮਰਨ ਕੋ ਸਗਲਾ ਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇ। ਸ਼ਲੋਕ। ਦੀਨ ਦਾਰਾ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ, ਨਾਨਕ ਕੇ ਪਰਬ ਸਾਥ। ਅਸ਼ਟਪਦੀ। ਜੇ ਮਾਤ ਪਿਤਾ ਸੂਤ ਮਿਤ ਨ ਭਾਈ, ਮਨ ਹੋਆ ਨਾਮ ਤੇਰੇ ਸੰਗ ਸਾਈ। ਜਹਾਂ ਮਾ ਬਿਆਨ ਤੂੰ ਦੂਤ ਜਮ ਦਲੈ ਤੇ, ਕੇਵਲ ਨਾਮ ਸੰਗ ਤੇਰੇ ਚਲੈ। ਜਿਹ ਮੁਸ਼ਕਲ ਹੋਇ ਅੰਤ ਪਾਰੀ, ਹਰ ਕੋ ਨਾਮ ਖਿਨ ਮਾਹਿ ਉਦਾਰੀ। ਅਨਕ ਪੁਨੈ ਚਰਤ ਕਰਤ ਨ ਤਰੇ, ਹਰ ਕੋ ਨਾਮ ਕੋਟ ਪਾਪ ਹਰੇ। ਗੁਰਮੁਖ ਨਾਮ ਜਪ ਮਨ ਮੇਰੇ, ਨਾਨਕ ਪਾਉ ਸੁਖ ਗਨੇਰੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀ, ਹਰ ਕਾ ਨਾਮ ਜਪਤ ਸੁਖੀਆ। ਲੱਖ ਕਰੋੜੀ ਬੰਧਨ ਨ ਪਰੇ, ਹਰ ਕਾ ਨਾਮ ਜਪਤ ਨਿਸ ਤਰੇ। ਅਨਕ ਮਾਇਆ ਰੰਗ ਤਿਖ ਨਾ ਬੁਝਾਵੇ, ਹਰ ਕਾ ਨਾਮ ਜਪਤ ਗਾਵੇ। ਜੇ ਮਾਰਗ ਜਾਤ ਅਕੇਲਾ, ਤੇ ਹਰ ਨਾਮ ਸੰਗ ਹੋਤ ਸਵੇਲਾ। ਐਸਾ ਨਾਮ ਮਨ ਸਦਾ ਤੇ, ਨਾਨਕ ਗੁਰਮੁਖ ਪਰਮ ਗਤ ਪਾਈਏ। ਛੂਟਤ ਨਾਹੀ ਕੋਟ ਲਗ ਬਾਈ, ਨਾਮ ਜਪਤੇ ਪਾਰ ਪਰਾਈ। ਅਨਕ ਬਿਗਨ ਜੇ ਆਏ ਸੰਗਾਰੇ, ਹਰ ਕਾ ਨਾਮ। ਅਨਕ ਜੋਨ ਜਨਮੇ ਮਰ ਜਾਮ, ਨਾਮ ਜਪਤ ਪਾਏ ਬਿਸਰਾਮ। ਹਉ ਮੇਲਾ ਮਲ ਕਬੂ ਨ ਧੋਵੇ, ਹਰ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਏ ਸਾਧ ਕੈ ਸੰਗ। ਜੇ ਮਾਰ ਕੇ ਗਨੇ ਜਾਏ ਨ ਕੋਸਾ, ਹਰ ਕਾ ਨਾਮ ਵਾ ਸੰਗ ਤੋਸਾ। ਜੇ ਪਿੰਡੇ ਮੰਦ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾਂ ਪੰਥ ਤੇਰੇ ਕੋ ਨ ਸੁਜਾਨੋ, ਹਰ ਕਾ ਨਾਮ ਤੇ ਨਾਲ ਪਛਾਨੋ। ਜਹਾਂ ਮਾ ਬਿਆਨ ਤਪਤ ਬੁਗਾਮ, ਤੇ ਹਰ ਕੇ ਤੁਮ ਪਰੇਸ਼ਾਨ। ਜਾਂ ਤੇਰੇ ਖਾ ਮਨ ਤੁਝ ਰਖੈ, ਤੇ ਨਾਨਕ ਹਰ ਅੰਮ੍ਰਿਤ ਵਿਰਕੈ। ਭਗਤ ਜਨ ਕੀ ਬਰਤਨ ਨਾਮ, ਸੰਜਨਾ ਕੇ ਮਨ ਵਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਿਨ ਕੋਟ। ਹਰ ਜਸ ਕਰਤ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਨਾਮ ਨਿਧਾਨ, ਪਾਰ ਜਿਨ ਕੀਨੋ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਿਨ ਕੇ ਬਿਰਤ ਬਿਬੇਕੈ। ਹਰ ਕਾ ਨਾਮ ਜਨ ਕੋ ਮੁਖ ਜੁਗਤ, ਹਰ ਕੇ ਨਾਮ ਜਿਨ ਕੋ ਤਰਬਤ ਭੁਗਤ। ਹਰ ਕਾ ਨਾਮ ਜਿਨ ਕਾ ਰੂਪ ਰੰਗ, ਹਰ ਨਾਮ ਜਪਤ ਕੋ ਪਰੇ ਨ ਪੰਗ। ਹਰ ਕਾ ਨਾਮ ਜਿਨ ਕੀ ਵਡਿਆਈ, ਹਰ ਕੇ ਨਾਮ ਜਿਨ ਸੋਭਾ ਪਾਈ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕੁਛ ਨਾਹੀ ਬਿਯੋਗ। ਜਨ ਰਾਤਾ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਹਰ ਜਨ ਕੇ ਮਾਲਕ ਖਜੀਨਾ, ਹਰ ਜਨ ਜਨ ਕੋ ਆਪ ਪ੍ਰਭ ਦੀਨਾ। ਹਰ ਹਰ ਜਨ ਕੇ ਓਟ ਸਤਾਨੇ, ਹਰ ਪ੍ਰਤਾਪ ਜਨ ਅਵਰ ਨ ਜਾਣੇ। ਓਤ ਪੋਤ ਜਨ ਸਰਾਤੇ, ਸੁਨ ਸਮਾਦ ਨਾਮ ਰਸ ਸਮਾਤੇ। ਆਠ ਪਹਿਰ ਜਨ ਹਰ ਜਪੇ, ਹਰ ਕਾ ਭਗਤ ਪ੍ਰਗਟ ਨਹੀਂ ਛਪੇ। ਹਰ ਕੀ ਭਗਤ ਮੁਕਤ ਕਰੇ, ਨਾਨਕ ਜਨ ਸੰਕੇਤੇ ਤਰੇ। ਪਾਰ ਜਤ ਇਹ ਹਰ ਕੋ ਨਾਮ ਸਾ ਕਾਮ ਤੇਨ, ਹਰਿ ਹਰ ਗੁਣ ਗਾਮ। ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਨਤ ਦਰ ਦੁਖ ਲਤਾ। ਨਾਮ ਕੀ ਮਹਿਮਾ ਸੰਤ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਵਡ ਭਾਗੀ ਪਾਈਏ, ਸੰਤ ਕੀ ਸੇਵਾ ਨਾਮ ਤੇ ਆਈਏ। ਨਾਮ ਤੁਲ ਕੁਛ ਅਵਰ ਨ ਹੋਏ, ਨਾਨਕ ਗੁਰਮੁਖ ਨਾਮ ਪਾਵੇ ਜਿਨ ਕੋਇ। ਸ਼ਲੋਕ।
ਬਹੁ ਸਾਸਤਰ ਬਹੁ ਸਿਮਰਤੀ ਪੈ ਕੇ ਸਰਬ ਡੰਡੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਅਸ਼ਟਪਦੀ। ਜਾਪ ਤਾਪ ਗਿਆਨ ਸਭ ਧਿਆਨ, ਕਰ ਸਾਸਤਰ ਸਿਮਰਤ ਵਿਖਿਆਨ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਮਨ ਮੰਦੇ ਫਿਰਿਆ। ਅਨਕ ਪ੍ਰਕਾਰ ਕੇ ਬੁਝਤਨਾ, ਪੁਨ ਦਾਨ ਹਉਮੈ ਬੁਰਤਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬੋ ਬਾਤੀ। ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀ ਇਕ ਬਾਰ। ਨਵਖੰਡ ਪ੍ਰਿਥਮੇ ਫਿਰੇ ਚਰ ਜੀਵੇ, ਮਾਹ ਉਦਾਸ ਤਪ ਧਰਤੀ ਵੇ ਅਗਨ ਮਾ ਹੋਮਤ ਪ੍ਰਾਨ। ਅਨੇਕ ਅਸੇਵ ਹੈ ਵਰ ਦਾਨਿ ਕਰਮ ਕਰੇ ਬੋ ਆਸਨ। ਜੇਨ ਮਾਰਗ ਸੰਜਮ ਸਾਧਨ ਨਿਮਕ ਨੇਮ ਕਰ ਸਰੀਰ ਕਟਾਵੇ, ਤਉ ਵੀ ਹਉਮੈ ਮੇਲ ਨ ਜਾਵੇ। ਹਰ ਕੇ ਨਾਮ ਸਮਸਰ ਕਛ ਨਾਏ, ਨਾਨਕ ਗੁਰਮੁਖ ਨਾਮ ਜਪਤ ਕਤ ਪਾਏ। ਮਨ ਕਾਮਨਾ ਤੀਰਥ ਦੇ ਛੁਟੇ, ਗਰਭ ਗੁਮਾਨਾ ਮਨ ਤੇ ਉਠੈ। ਸੋਚ ਕਰੇ ਦਿਨ ਸਰ ਰਾਤ, ਮਨ ਕੀ ਮੇਲ ਨ ਤਨ ਤੇ ਜਾਤ। ਇਸ ਦੇ ਕੋ ਬੋ ਸਾਧਨਾ ਕਰੇ, ਮਨ ਤੇ ਕਬੂ ਨ ਵਿਖਿਆ ਟਰੇ। ਜਲਤ ਹੋਏ ਬੋ ਦਇਆ ਨੀਤ, ਸੁਧ ਕਾ ਕਾਚੀ ਬੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਦਰੇ ਪਤਿਤ ਬੋ ਮੋਚ। ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨਕ ਜਤਨ ਕਰ ਤਿਸ ਨਾ ਦਰਾਪੈ। ਬੇਕ ਅਨੇਕ ਅਗਰ ਨਾਹੀ ਬੂਝੇ, ਕੋਟ ਪਾਵੇ ਦਰਗੇ ਨਾਹੀ ਸੀਜੇ। ਛੂਟਸ ਨਾਹੀ ਪਿਆਲ, ਮੋਹਿ ਵਿਆਪੇ ਮਾਇਆ ਜਾਲ। ਅਵਰ ਕਰ ਤੂੰ ਜਾਣੇ, ਗੋਬਿੰਦ ਭਜਨ ਮਿਲਤ ਨਾਹੀ ਮਾਨੇ। ਹਰ ਕਾ ਨਾਮ ਜਪ ਦੁਖ ਜਾਏ, ਨਾਨਕ ਬੋਲੇ ਸਹਿ ਸੁਭਾਇ। ਚਾਰ ਪਦਾਰਥ ਜੇ ਕੋ ਮੰਗੇ, ਸਾਜਨਾ ਕੀ ਸੇਵਾ ਲਾਗੇ। ਜੇ ਕੋ ਆਪਣਾ ਦੁਖ ਮਿਟਾਵੇ, ਹਰ ਹਰ ਨਾਮ ਹਿਰਦੈ ਸਦ ਗਾਵੇ। ਜੇ ਕੋ ਆਪਣੇ ਸੋਭਾ ਲੋਰੇ, ਸਾਧ ਸੰਗੇ ਹਉਮੈ ਛੋਰੇ। ਜੇ ਕੋ ਜਨਮ ਮਰਨ ਤੇ ਡਰੇ, ਸਾਜਨ ਕੀ ਸਰਣੀ ਪਰੈ। ਜਿਸ ਜਨ ਕੋ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟਿ ਅਭਿਮਾਨ। ਆਪਸ ਕੋ ਜੋ ਜਾਣੇ ਨੀਚਾ, ਸੋ ਗਨੇ ਸਭ ਤੇ ਉੱਚਾ। ਜਾ ਕਾ ਮਨ ਹੋਇ ਸਗਲ ਕੀ ਰੀਨਾ, ਹਰ ਹਰ ਨਾਮ ਤਨ ਘਟ ਘਟ ਚੀਨਾ। ਮਨ ਆਪਣੇ ਤੇ ਬੁਰਾ ਮਿਟਾਨਾ, ਪੈ ਕੇ ਸਗਲ ਸ੍ਰਿਸ਼ਟ ਸਾਜਨਾ। ਸੁਖ ਦੁਖ ਜਨ ਸਮ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਾਹੀ ਲੇਪਾ। ਨਿਰਧਨ ਕੋ ਧਨ ਤੇਰੋ ਨਾਮ, ਨਿਥਾਵੇ ਕੋ ਨਾਮ ਤੇਰਾ ਥਾਉ। ਨਿਮਾਣੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਉ ਦਾਨ। ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਆਪਣੇ ਗਤ ਮਿਤ ਜਾਣੋ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਇ। ਸਰਬ ਧਰਮ ਮੈਂ ਸ੍ਰੇਸ਼ਟ ਕਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਉਦਮ ਕਿਰਿਆ, ਸਾਧ ਸੰਗ ਦੁਰਮਤ ਮਿਲ ਹਿਰਿਆ। ਸਗਲ ਉਦਮ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਸੁਨ ਸੁਨ ਬਖਾਨੀ। ਸਗਲ ਥਾਨ ਤੇ ਉਤਮ ਥਾਨ, ਨਾਨਕ ਜਿ ਘਟ ਵਸਿ ਹਰਿ ਨਾਮ। ਸ਼ਲੋਕ। ਨਿਰਗੁਣਿਆਰੀਆਂ ਆਣੀਆਂ ਸੋ ਪ੍ਰਭ ਸਦਾ ਸਮਾਲੋ, ਜਿਨ ਕੀ ਅਤਿ ਚਿਤ ਰਖ, ਨਾਨਕ ਨਿਭੀ ਨਾਲ ਇਸ਼ਟਪਦੀ।
ਰਮਈਆ ਕੇ ਗੁਣ ਚੇਤ ਪੁਰਾਣੀ, ਕਵਨ ਮੂਲ ਤੇ ਕਵਨ ਦਿਸ਼ਟਾਣੀ। ਜਿਨ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੀ ਉਬਾਰਿਆ। ਆਰ ਵਿਸਦਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੁਧ। ਬਿਰਧ ਬਿਆ ਪੁਰਸਾਕ ਸੈਨ, ਮੋਕਾ ਪਾਉ ਬੈਠ ਕੋ ਦੇਨ। ਏਉ ਨਿਰਗੁਣ ਗੁਣ ਕਛੁ ਨ ਬੂਝੇ, ਬਿਖਸਲੋ ਤੋ ਨਾਨਕ ਸੀਜੇ। ਜੇ ਪ੍ਰਸਾਦ ਰੂਪਰ ਸੁਖ ਵਸੈ, ਸੂਤ ਬਰਾਤ ਮੀਤ ਬਨੰਤਾ ਸੰਗ ਹਸੇ। ਜੇ ਪ੍ਰਸਾਦ ਪੀਵੇ ਸੀਤਲ ਜਲਾ, ਸੁਖਦਾਈ ਪਾਵਨ ਭਾਵ ਕਮਲਾ। ਜੇ ਪ੍ਰਸਾਦ ਭੋਗੇ ਸਭ ਰਸਾ, ਸਗਲ ਸਮਗਰੀ ਸੰਗ ਸਾਥ ਵਸਾ। ਦੀਨੇ ਹਸਤ ਪਵ ਕਰਨੇ ਤਰਸਨਾ, ਤਿਸੇ ਤਿਆਗ ਅਵਰ ਸੰਗ ਰਚਨਾ। ਐਸੇ ਦੂਖ ਮੂੜੰਦ ਨਾ ਵਿਆਪੇ, ਨਾਨਕ ਕਾਢ ਲਿਓ ਪ੍ਰਭ ਆਪੇ। ਆਦਿ ਅੰਤੇ ਜੋ ਰਾਖਣ ਹਾਰ, ਤਿਸੋ ਪ੍ਰੀਤ ਨ ਕਰੇ ਗਵਾਰ। ਜਾ ਕੀ ਸੇਵਾ ਨਉ ਨਿਧ ਪਾਵੇ, ਤਾਂ ਸੋ ਮੂੜਾ ਮਨ ਨਾਹੀ ਲਾਵੇ। ਜੋ ਠਾਕੁਰ ਸਸਦਾ ਹਜੂਰੇ, ਤਾਂ ਕੋ ਅੰਧਾ ਜਾਣਨ ਦੂਰੇ। ਜਾ ਕੀ ਟਹਿਲ ਪਾਵੇ ਦਰਗੇ ਮਾਨ, ਤਿਸੇ ਵਿਸਾਰੇ ਮੁਗਧ ਜਾਨ। ਸਦਾ ਸਦਿਆ ਪੂਲਣ ਹਾਰ, ਨਾਨਕ ਰਾਖਣ ਹਾਰ ਅਪਾਰ। ਰਤਨ ਤਿਆਗ ਕੋਡੇ ਸੰਗ ਰਚੇ, ਸਾਥ ਛੋੜ ਜੂੜ ਸੰਗ ਮਚੇ। ਜੋ ਛੱਡਣਾ ਸੋ ਅਸਤਰ ਕਰ ਮਾਨੈ, ਜੋ ਹੋਣ ਸੋ ਦੂਰ ਪਰਾਨੈ। ਛੋੜ ਜਾਇ ਤਿਸ ਕਾ ਸਰਮ ਕਰੈ, ਸੰਸਾਇ ਤਿਸ ਪਰਹਾਰੇ। ਚੰਦਨ ਲੇਪ ਉਤਾਰੇ ਦੋਇ, ਗਰਦੰਭ ਪ੍ਰੀਤ ਬਸਮ ਸੰਗ ਹੋਇ। ਅੰਧਕੂਪ ਮੈਂ ਬਤ ਵਿਕਰਾਲ, ਨਾਨਕ ਦਿਆਲ। ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਬਾਹਰ ਬੇਕ ਅੰਤਰ ਮਿਲ ਮਾਇਆ, ਚਪਚ ਨਾਹਿ ਕਿਛ ਕਰੇ ਛਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਵਾਨ। ਅੰਤਰ ਅਗਨ ਬਾਹਰ ਤਨ ਸਵਾਏ, ਗਲ ਪਾਤਰ ਕੈਸੇ ਤਰਿਆ ਥਾਇ। ਤੇ ਪ੍ਰਭਾਪ ਨਾਨਕ ਤੇ ਜਨ ਸਹਿ ਸੁਮਾਤ। ਸੁਨੰਦਾ ਕੈਸੇ ਮਾਰਗ ਪਾਵੇ, ਕਰਗ ਲੈ ਓੜ ਨਿਭਾਵੇ। ਕਾ ਬੁਝਾਰਤ ਬੁਝੇ ਡੋਰਾ, ਨਸਕੇ ਤੂੰ ਸਮਝੇ ਬੋਰਾ। ਕਹਾ ਬਨਸਪਤ ਗਾਵੇ ਗੁੰਗ, ਜਤਨ ਕੇ ਤੁਹ ਜਤਨ ਕਰੇ ਤੋ ਵੀ ਸਰਬੰਗ। ਕਹਿ ਪਿੰਗਲ ਪਰਬਤ ਪਰਭਵਨ ਤੁਸ ਗਵਨ। ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੇ, ਨਾਨਕ ਤੁਮਰੀ ਕਿਰਪਾ ਤਰੇ। ਸੰਗ ਸਾਹਿਬ ਸੋ ਆਵੇ ਨਾ ਚੀਤ, ਜੋ ਬਰਾਈ ਤਾਂ ਸੋ ਪ੍ਰੀਤ। ਬਲਵਾ ਕੇ ਗਰੇ ਭੀਤਰ ਵਸੇ, ਆਨੰਦ ਕੇਲ ਮਾਇਆ ਰੰਗ ਰਸੇ। ਦ੍ਰਿੜ ਕਰ ਮਾਨੇ ਕਾਲ ਨਾਵੇ ਮੂੜੇ ਚੀਤ। ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਦਰੋਇ। ਅਲ ਜੁਗਤ ਬਿਆਨੇ ਕਈ ਜਨਮ। ਨਾਨਕ ਰਾਖ ਲਿ ਆਪਨ ਕਰ ਕਰਮ। ਤੂੰ ਠਾਕੁਰ ਤੁਮ ਤੇ ਅਰਦਾਸ, ਸੋ ਜੀਵਨ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਗਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਸੋ ਆਗਿਆਕਾਰੀ। ਤੁਮਰੀ ਗਤ ਮੈਂ ਤੁਮੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਸ਼ਲੋਕ। ਦੇਨ ਹਰ ਪਰਬ ਛੋੜ ਕੇ ਲਾਗੇ ਆਨ ਸੁਆਏ, ਨਾਨਕ ਕੋ ਨ ਸੀਜੀ ਬਿਨ ਨਾਮੇ ਪਤ ਜਾਇ। ਅਸ਼ਟਪਦੀ। ਦਸ ਵਸਤੂ ਲੈ ਪਾਛੇ ਪਾਵੇ, ਏਕ ਬਸਤ ਕਾਰਨ ਬਕੂਟ ਗਵਾਵੇ। ਏਕ ਬਿਨ ਦਸ ਵੀ ਹਰ ਲੈ। ਤਾਉ ਤਾਉ ਮੂੜਾ ਕਾਉ ਕੋ ਕਰੇ, ਜਿਸ ਠਾਕੁਰ ਸੋ ਨਾਹੀ ਚਾਰਾ। ਤਾ ਕੋ ਕੀਜੈ ਸਦ ਨਮਸਕਾਰਾ। ਜਾ ਕੇ ਮਨ ਲਾਗਾ ਪਰਮਿੱਠਾ, ਸਰਬ ਸੁਖ ਤਾ ਮਨ ਉਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਅਗਨਤ ਸੋ ਆਪਣੀ ਦੇ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ।
ਆਪਣੀ ਅਮਾਨ ਕਚ ਬਹੁ ਸੋ ਲੈ, ਅਗਿਆਨੀ ਮਨ ਰੋਸ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁ ਉਸਕਾ ਵਿਸ਼ਵਾਸ ਨ ਹੋਵੈ। ਜਿਸ ਕੀ ਬਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਉਸ ਦੇ ਚੋਗਣ ਕਰੇ ਨਿਆਲ, ਨਾਨਕ ਸਾਹਿਬ ਸਦਾ ਦਿਆਲ। ਅਨਕ ਬਾਤ ਮਾਇਆ ਕੇ ਹੇਤ, ਸਿਰ ਪਰ ਹੋਵਤ ਜਾਨ ਅਨੇਤ। ਬਿਰਹ ਕੀ ਛਾਇਆ ਸੋ ਰੰਗ ਲਾਵੇ, ਉਹ ਬਿਨਸੇ ਮਨ ਪਛਤਾਵੇ। ਜੋ ਦਿਸੈ ਸੋ ਚਾਲਣ ਹਾਰ, ਲਪਟ ਰਹਿਓ ਤੇ ਅੰਧਾਰ। ਬਟਾਉ ਸੋ ਜੋ ਲਾਵੇ ਨੈ, ਤਾਂ ਕੋ ਆਤ ਨਾ ਆਵੇ ਕੈ। ਮਨ ਹਰ ਕੇ ਨਾਮ ਕੀ ਪ੍ਰਿਅ ਸੁਖਦਾਈ, ਕਰ ਕਿਰਪਾ ਨਾਨਕ ਆਪ ਲੈ ਲਾਈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥੇ ਹਉਮੈ ਮਮਤਾ ਮਾਇਆ। ਮਿਥਿਆ ਰਾਜ ਬੰਤਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਮਿਥਿਆ ਰਤ ਅਸਤੀ ਸੋ ਬਸਤਰਾ, ਮਿਥਿਆ ਰੰਗ ਸੰਗ ਮਾਇਆ ਪੇ ਕਸਤਾ। ਮਿਥਿਆ ਦਰੋ ਅਵਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ। ਆਸਤਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ।